ਛਿਆਹਠ ਕਿਲੋ ਚ ਇਹਦੀ ਫਾਈਟ ਸੀ ਜੀ, ਜਿਹਦੇ ਚ ਇਹਨੇ ਜਾਪਾਨ, ਚਾਈਨਾ, ਕਿਰਗਿਸਤਾਨ, ਮੰਗੋਲੀਆ ਤੇ ਫਾਈਨਲ ਚ ਫਿਰ ਜਾਪਾਨ ਦੀ ਕੁੜੀ ਨੂੰ ਹਰਾ ਕੇ ਇਸਨੇ ਮੈਡਲ ਪ੍ਰਾਪਤ ਕੀਤਾ ਜੀ। ਤੇ ਮੈਡਲ ਜਿਹੜੇ ਹੈਗੇ ਆ, ਉਹ ਦਸ ਸਾਲ ਤੋਂ ਅਸੀਂ ਮੈਡਲ ਹੁਣ ਸਰਕਾਰ ਦੀ ਝੋਲੀ 'ਚ ਪਾ ਰਹੇ ਨੇ। ਨਸ਼ਾ ਪੱਧਰ ਤੇ ਜਿਹੜੀ ਮੁਹਿੰਮ ਆ ਚੱਲ ਰਹੀ ਹੈ, ਕੁਝ ਇਨਸਾਨ ਵੀ ਜਿਹੜੇ ਹੈਗੇ ਆ ਜਿਨ੍ਹਾਂ ਦਾ ਮਨ ਚਾਹੁੰਦਾ ਹੈ ਕਿ ਜੀ ਸਾਡਾ ਪੰਜਾਬ ਇਹੀ ਜਿਹਾ ਰੰਗਲਾ ਹੋਵੇ। ਹੁਣ ਥੋੜ੍ਹੇ ਦਿਨਾਂ 'ਚ ਆ ਜਾਊਗੀ ਜੀ ਸਰਕਾਰ ਵੱਲੋਂ ਵੀ ਜੀ ਕਿ ਬੇਟੀ ਨੂੰ ਬੁਲਾ ਕੇ ਜੀ ਮਤਲਬ ਜੋ ਵੀ ਸਨਮਾਨ ਵਗੈਰਾ ਕਰਨਾ ਹੈ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਸੋ ਆਪਾਂ ਖੜੇ ਹਾਂ ਸ਼੍ਰੀ ਵਿਸ਼ਵਕਰਮਾ ਮਹਾਵੀਰ ਜਿਮਨੇਜ਼ੀਅਮ ਐਂਡ ਰੈਸਲਿੰਗ ਕਲੱਬ, ਮੁੱਲਾਂਪੁਰ ਗਰੀਬਦਾਸ ਵਿਖੇ, ਜਿੱਥੋਂ ਵੀ ਇੱਕ ਬੇਟੀ ਪੂਰਵੀ ਸ਼ਰਮਾ ਏਸ਼ੀਅਨ ਗੇਮਾਂ 'ਚ ਗੋਲਡ ਮੈਡਲ ਲੈ ਕੇ ਆਈ ਆ। ਸੋ ਇਸ ਅਖਾੜੇ ਦੇ ਸੰਚਾਲਕ ਨੇ ਜੋ ਰਵੀ ਸ਼ਰਮਾ ਜੀ ਮੇਰੇ ਨਾਲ ਨੇ ਤੇ ਉਹ ਬੇਟੀ ਵੀ ਨਾਲ ਹੈ। ਸੋ ਰਵੀ ਸ਼ਰਮਾ ਨਾਲ ਗੱਲਬਾਤ ਕਰਾਂਗੇ। ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ, ਧੰਨਵਾਦ ਜੀ।
ਸੋ ਕੀ ਕਹਿਣਾ ਚਾਹੋਗੇ, ਤੁਹਾਡੇ ਅਖਾੜੇ ਦੀ ਬੇਟੀ ਨੇ ਤੁਹਾਡੇ ਇਲਾਕੇ ਦਾ, ਤੁਹਾਡੇ ਪਿੰਡ ਦਾ, ਤੁਹਾਡੇ ਅਖਾੜੇ ਦਾ ਨਾਮ ਉੱਚਾ ਕੀਤਾ?
ਤੇ ਸਾਨੂੰ ਬਹੁਤ ਫਖਰ ਮਹਿਸੂਸ ਹੈ ਜੀ, ਸਾਡੀ ਬਿਟੀਆ ਨੇ ਜਿਹੜੀ ਮਿਹਨਤ ਹੈ ਉਹ ਰੰਗ ਲਿਆਈ ਹੈ ਤੇ ਦੇਸ਼ ਤੇ ਪੰਜਾਬ ਦਾ ਤੇ ਅਖਾੜੇ ਦਾ ਨਾਮ ਰੋਸ਼ਨ ਕਰਿਆ ਜੀ ਇਸਨੇ। ਤੇ ਆਉਣ ਵਾਲੇ ਸਮੇਂ 'ਚ ਹੋਰ ਜਿਹੜੇ ਇਹਦੇ ਕੰਪੀਟੀਸ਼ਨ ਹੈਗੇ ਆ, ਉਹਦੇ 'ਚ ਵੀ ਇਹ ਮੈਡਲ ਲਿਆ ਕੇ ਜਿਹੜੇ ਦੇਸ਼ ਤੇ ਪੰਜਾਬ ਦਾ ਨਾਮ ਰੋਸ਼ਨ ਕਰੇਗੀ।
ਸ਼ਰਮਾ ਜੀ, ਕਿੰਨੀ ਕੁ ਮਿਹਨਤ ਕਰਾਉਂਦੇ ਬੱਚਿਆਂ ਨੂੰ, ਸੋ ਕਿੰਨੀ ਕੁ ਮਿਹਨਤ ਕੀਤੀ ਹੈ ਇਸ ਲੜਕੀ ਨੇ?
ਸਰ, ਦੋ ਘੰਟੇ ਅਸੀਂ ਸਵੇਰੇ ਮਿਹਨਤ ਕਰਾਉਂਦੇ ਹਾਂ ਜੀ, ਫਿਰ ਡੇਢ ਘੰਟਾ ਦੁਪਹਿਰੇ ਹੁੰਦੀ ਹੈ ਤੇ ਸ਼ਾਮ ਨੂੰ ਦੋ ਘੰਟੇ ਫੇਰ ਜੀ, ਤਿੰਨ ਟਾਈਮ ਇਹਦੀ ਪ੍ਰੈਕਟਿਸ ਚੱਲਦੀ ਹੈ ਜੀ।
ਅੱਛਾ। ਸੋ ਕਿੱਥੇ ਹੋਈਆਂ ਸੀ ਗੇਮਾਂ ਉਹ ਤੇ ਕਦੋਂ ਹੋਈਆਂ ਸੀਗੀਆਂ ਤੇ ਕਿਹੜਾ ਕੁੜੀ ਨੂੰ ਮੈਡਲ ਮਿਲਿਆ?
ਇਹ ਕਿਰਗਿਸਤਾਨ ਸਰ ਹੋਈਆਂ ਸੀ ਜੀ, ਤੇ ਦੋ ਤਰੀਕ ਨੂੰ, ਦੋ ਤਰੀਕ ਨੂੰ, ਛੇ ਤਰੀਕ ਨੂੰ ਸਰ ਉੱਥੇ, ਦੋ ਤਰੀਕ ਨੂੰ ਇੱਥੋਂ ਗਈ ਸੀ ਜੀ ਤੇ ਛੇ ਤਰੀਕ ਨੂੰ ਉੱਥੇ ਅੰਡਰ ਪੰਦਰਾਂ ਛਿਆਹਠ ਕਿਲੋ ਚ ਇਹਦੀ ਫਾਈਟ ਸੀ ਜੀ, ਜਿਹਦੇ ਚ ਇਹਨੇ ਜਾਪਾਨ, ਚਾਈਨਾ, ਕਿਰਗਿਸਤਾਨ, ਮੰਗੋਲੀਆ ਤੇ ਫਾਈਨਲ ਚ ਫਿਰ ਜਾਪਾਨ ਦੀ ਕੁੜੀ ਨੂੰ ਹਰਾ ਕੇ ਇਸਨੇ ਮੈਡਲ ਪ੍ਰਾਪਤ ਕੀਤਾ ਜੀ।
ਸ਼ਰਮਾ ਜੀ, ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ, ਤੁਸੀਂ ਉਹ ਕੰਮ ਕਰ ਰਹੇ ਹੋ, ਬੱਚਿਆਂ ਨੂੰ ਨਸ਼ੇ ਤੋਂ ਦੂਰ ਕਰ ਰਹੇ ਹੋ। ਸੋ ਕਿਸ ਤਰ੍ਹਾਂ ਲੱਗਦਾ ਹੈ, ਅਖਾੜਾ ਕਦੋਂ ਤੋਂ ਸ਼ੁਰੂ ਹੋਇਆ, ਕਿੰਨੇ ਕੁ ਇੱਥੇ ਤੁਹਾਡੇ ਕੋਲ ਪਹਿਲਵਾਨ ਆਉਂਦੇ ਨੇ?
ਸਰ, ਸਾਨੂੰ ਤੀਹ ਸਾਲ ਤੋਂ ਉੱਪਰ ਹੋ ਗਏ ਜੀ ਇਸ ਅਖਾੜੇ ਨੂੰ ਚਲਾਉਂਦੇ ਹੋਏ ਜੀ, ਤੇ ਸਾਡੇ ਕੋਲ ਡੇਢ ਸੌ ਤੋਂ ਦੋ ਸੌ ਬੱਚੇ ਹੈਗੇ ਆ ਜੀ, ਜਿਹੜੇ ਮਤਲਬ ਡੇਲੀ ਪ੍ਰੈਕਟਿਸ ਕਰਦੇ ਨੇ ਇਸ ਅਖਾੜੇ 'ਚ ਜੀ। ਤੇ ਮੈਡਲ ਜਿਹੜੇ ਹੈਗੇ ਆ, ਉਹ ਦਸ ਸਾਲ ਤੋਂ ਅਸੀਂ ਮੈਡਲ ਹੁਣ ਸਰਕਾਰ ਦੀ ਝੋਲੀ 'ਚ ਪਾ ਰਹੇ ਨੇ, ਕਿਉਂਕਿ ਏਸ਼ੀਅਨ ਗੇਮਾਂ 'ਚ ਪੰਜ ਚਾਰ ਸਾਲ ਤੋਂ ਸਾਡੇ ਜਸਪੂਰਨ ਜਿਹੜਾ ਮੈਡਲ ਲੈ ਕੇ ਆ ਰਿਹਾ ਜੀ। ਹੁਣ ਬਿਟੀਆ ਪਹਿਲੀ ਵਾਰ ਗਈ ਸੀ, ਇਹਨੇ ਗੋਲਡ ਲਿਆ ਕੇ ਦੇਸ਼ ਨੂੰ ਦੇਤਾ ਜੀ। ਤੇ ਅੱਠ ਤਰੀਕ ਨੂੰ ਫੇਰ ਟੀਮ ਜਾ ਰਹੀ ਹੈ, ਜਿਹਦੇ 'ਚ ਸਾਡੇ ਅਖਾੜੇ ਦੇ ਬੱਚੇ, ਮਤਲਬ ਕਿਰਗਿਸਤਾਨ ਫੇਰ ਜਾ ਰਹੀ ਹੈ ਟੀਮ, ਜਿਹਦੇ 'ਚ ਉਹ ਅੰਡਰ ਵੀਹ ਹੈ, ਜਿਹਦੇ 'ਚ ਸਾਡੇ ਅਖਾੜੇ ਦੇ ਬੱਚੇ ਜਾ ਰਹੇ ਨੇ।
ਸ਼ਰਮਾ ਜੀ, ਮੈਂ ਪਹਿਲਾਂ ਵੀ ਕਿਹਾ ਕਿ ਤੁਸੀਂ ਬਹੁਤ ਪੁੰਨ ਦਾ ਕੰਮ ਕਰ ਰਹੇ ਹੋ, ਬੱਚਿਆਂ ਨੂੰ ਨਸ਼ਾ ਦੂਰ ਕਰ ਰਹੇ ਹੋ। ਸੋ ਕਿਸ ਤਰ੍ਹਾਂ ਲੱਗਦਾ, ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਕੋਈ ਬੱਚਾ ਦਾ ਮੈਡਲ ਪ੍ਰਾਪਤ ਕਰਕੇ ਆਉਂਦਾ?
ਬਸ ਇੱਕ ਅਲੱਗ ਹੀ ਆਨੰਦ ਮਹਿਸੂਸ ਹੁੰਦਾ ਹੈ ਜੀ, ਕਿਉਂਕਿ ਇਹ ਐ ਨਹੀਂ ਕਿ ਜੀ ਸਰਕਾਰਾਂ ਵੱਲੋਂ ਹੀ ਨਸ਼ਾ ਪੱਧਰ ਤੇ ਜਿਹੜੀ ਮੁਹਿੰਮ ਆ ਚੱਲ ਰਹੀ ਹੈ, ਕੁਝ ਇਨਸਾਨ ਵੀ ਜਿਹੜੇ ਹੈਗੇ ਆ ਜਿਨ੍ਹਾਂ ਦਾ ਮਨ ਚਾਹੁੰਦਾ ਹੈ ਕਿ ਜੀ ਸਾਡਾ ਪੰਜਾਬ ਇਹੀ ਜਿਹਾ ਰੰਗਲਾ ਹੋਵੇ। ਉਸ ਮਤਲਬ ਸਾਨੂੰ ਸਾਡੇ ਮਾਪੇ ਨੇ ਉਹ ਮਤਲਬ ਜਿਹੜੀ ਸਾਨੂੰ ਸੋਚ ਦਿੱਤੀ ਹੈ, ਉਸ ਸੋਚ ਨੂੰ ਅਸੀਂ ਦੇਖਦੇ ਹੋਏ ਅੱਗੇ ਅਖਾੜਾ ਖੋਲ੍ਹਿਆ ਜੀ ਪਿੰਡ ਤੇ ਨਗਰ ਖੇੜੇ ਦੇ ਸਹਿਯੋਗ ਨਾਲ। ਤੇ ਅੱਜ ਅਸੀਂ ਜਿਹੜੇ ਬੂਟੇ ਲਾਏ ਹੋਏ ਆ ਜੀ, ਉਹ ਫਲ ਹੁਣ ਦੇ ਰਹੇ ਆ, ਤੇ ਆਉਣ ਵਾਲੇ ਸਮਾਂ 'ਚ ਹੋਰ ਵੀ ਅਸੀਂ ਜਿਹੜੇ ਸਰਕਾਰ ਤੇ ਜਿਹੜੇ ਬੱਚੇ ਲੱਗੇ ਹੋਏ ਆ, ਉਹ ਰਿਜ਼ਲਟ ਅਸੀਂ ਦਵਾਂਗੇ ਜੀ।
ਸ਼ਰਮਾ ਜੀ, ਕਿਵੇਂ ਵੇਖਦੇ ਹੋ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਹੈ, ਖਾਸ ਕਰਕੇ ਲੜਕੀਆਂ ਅਹ ਇਹਨਾਂ ਦਾ ਧਿਆਨ ਥੋੜਾ ਸੋਸ਼ਲ ਮੀਡੀਆ ਵੱਲ ਜ਼ਿਆਦਾ, ਰੀਲਾਂ ਵੱਲ ਜ਼ਿਆਦਾ, ਤੇ ਤੁਸੀਂ ਫਿਰ ਵੀ ਬੱਚੇ ਨੂੰ ਉੱਧਰ ਪ੍ਰੇਰਿਤ ਕਰ ਰਹੇ ਹੋ, ਸੋ ਕਿਸ ਤਰ੍ਹਾਂ ਦਾ?
ਬਸ ਸਿਰਫ ਸਾਡੇ ਬੱਚਿਆਂ ਕੋਲ ਕੋਈ ਮੋਬਾਈਲ ਹੈ ਨਹੀਂ ਜੀ, ਕਿਉਂਕਿ ਪੜ੍ਹਾਈ ਹੈ ਜਾਂ ਪ੍ਰੈਕਟਿਸ ਹੈ ਜੀ। ਵੀ ਅਸੀਂ ਤਾਂ ਜਦੋਂ ਬੱਚਾ ਥੱਕ ਜਾਂਦਾ ਸਿੱਧਾ ਹੀ ਇਹਨਾਂ ਨੂੰ ਨੀਂਦ ਆਉਂਦੀ ਹੈ ਜੀ। ਹਾਂਜੀ ਹਾਂਜੀ, ਜਿਹਨੇ ਦੋ ਘੰਟੇ ਸਵੇਰੇ, ਡੇਢ ਘੰਟੇ ਦੁਪਹਿਰੇ, ਫਿਰ ਸ਼ਾਮ ਨੂੰ ਦੋ ਘੰਟੇ ਪ੍ਰੈਕਟਿਸ ਕਰਨੀ ਹੈ ਜੀ, ਉਹਨੇ ਬੱਚੇ ਨੇ ਕਿੱਥੇ ਟੀਵੀ ਤੱਕ ਨਹੀਂ ਦੇਖ ਹੁੰਦਾ ਜੀ। ਅਸੀਂ ਸਿਰਫ ਰੈਸਲਿੰਗ ਦੀ ਫਾਈਟਾਂ ਹੀ ਦਿਖਾਉਂਦੇ ਹਾਂ, ਜਿਹੜੇ ਓਲੰਪਿਕ 'ਚ ਜਾਂ ਜਿਹੜੇ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਕੰਪੀਟੀਸ਼ਨ ਹੈ, ਉਹੀ ਬੱਚਿਆਂ ਨੂੰ ਅਸੀਂ ਮਤਲਬ ਟੀਵੀ 'ਚ ਦਿਖਾਉਂਦੇ ਹਾਂ ਜੀ।
ਤੁਹਾਡੇ ਅਖਾੜੇ ਵਿੱਚ ਕੋਈ ਸਰਕਾਰ ਦਾ, ਕਿਸੇ ਆਸ-ਪਾਸ ਦੇ ਪਿੰਡਾਂ ਦਾ ਮੋਹਤਬਰ ਬੰਦਿਆਂ ਦਾ ਸਹਿਯੋਗ ਹੈ ਜੀ, ਤੁਸੀਂ ਆਪਣੇ ਦਮ ਤੇ ਕਰ ਰਹੇ ਸੀ?
ਸਰ, ਸਰਕਾਰ ਇਸ ਮਤਲਬ ਜਿਹੜੀ ਪੰਚਾਇਤ ਹੈ ਜੀ, ਉਹ ਸਰਕਾਰ ਵੱਲੋਂ ਹੀ ਜਾਂ ਪਿੰਡ ਵਾਸੀਆਂ ਵੱਲੋਂ ਹੀ ਬਣੀ ਬਣਦੀ ਹੈ ਜੀ। ਜਿਹੜੀ ਇਹ ਜਗ੍ਹਾ ਹੈ ਪਿੰਡ ਵਾਸੀਆਂ ਤੇ ਪੰਚਾਇਤ ਵੱਲੋਂ ਹੀ ਸਾਨੂੰ ਦਿੱਤੀ ਹੋਈ ਹੈ ਜੀ। ਇੰਨਾ ਹੀ ਸਹਿਯੋਗ ਹੈ ਸਾਨੂੰ, ਉਹਨਾਂ ਨੇ ਇੱਕ ਪਲੇਟਫਾਰਮ ਦਿੱਤਾ, ਅਸੀਂ ਉਹ ਪਲੇਟਫਾਰਮ 'ਚ ਮਾਲੀ ਦੀ ਤਰ੍ਹਾਂ ਪਾਣੀ ਦੇ ਰਹੇ ਹਾਂ। ਉਹ ਜਿਹੜਾ ਫਲ ਹੈਗਾ ਉਹ ਸਾਰਾ ਦੇਸ਼ ਤੇ ਪੰਜਾਬ ਦਾ ਹੀ ਨਾਮ ਰੋਸ਼ਨ ਤਾਂ ਸਾਰੀ ਸਰਕਾਰ ਦਾ ਹੀ ਹੋ ਰਿਹਾ ਜੀ। ਤੇ ਬਸ ਇਸ ਤਰ੍ਹਾਂ ਹੀ ਚਾਹਾਂਗੇ ਜਿਸ ਤਰ੍ਹਾਂ ਸਾਨੂੰ ਪਲੇਟਫਾਰਮ ਦਿੱਤਾ ਹੈ ਜੀ, ਇਸ ਤਰ੍ਹਾਂ ਹੀ ਪਲੇਟਫਾਰਮ ਹੋਰ ਪਿੰਡਾਂ 'ਚ ਮਤਲਬ ਖੋਲ੍ਹੇ ਜਾਣ, ਜਿਹੜੇ ਉਹ ਜਿਹੜਾ ਇਹ ਪੌਦਾ ਜਿਸ ਤਰ੍ਹਾਂ ਅਸੀਂ ਵਧਾ ਫੈਲਾ ਰਹੇ ਹਾਂ, ਇਸ ਤਰ੍ਹਾਂ ਹੀ ਮਤਲਬ ਬਾਕੀ ਲੋਕ ਵੀ ਸਾਡੀ ਤਰ੍ਹਾਂ ਆਪਣਾ ਖੇਡਾਂ ਨੂੰ ਅੱਗੇ ਪ੍ਰਫੁੱਲਤ ਕਰਨ ਜੀ।
ਸੋ ਇਸ ਬੇਟੀ ਦਾ ਕੋਈ ਸਰਕਾਰ ਵੱਲੋਂ ਕੋਈ ਮਾਨ ਸਨਮਾਨ ਕੀਤਾ ਗਿਆ?
ਬਸ ਸਰ, ਸਰਕਾਰ ਤੱਕ ਤਾਂ ਹੁਣ ਮਤਲਬ ਪਹੁੰਚ ਚੁੱਕੀ ਹੈ ਗੱਲਬਾਤ, ਹੁਣ ਥੋੜ੍ਹੇ ਦਿਨਾਂ 'ਚ ਆ ਜਾਊਗੀ ਜੀ ਸਰਕਾਰ ਵੱਲੋਂ ਵੀ ਜੀ ਕਿ ਬੇਟੀ ਨੂੰ ਬੁਲਾ ਕੇ ਜੀ ਮਤਲਬ ਜੋ ਵੀ ਸਨਮਾਨ ਵਗੈਰਾ ਕਰਨਾ ਹੈ। ਮਤਲਬ ਅੱਜ ਪਹੁੰਚੀ ਹੈ, ਅੱਜ ਆਉਂਦੀ ਅਖਾੜੇ ਵੱਲੋਂ ਤੇ ਪਿੰਡ ਵਾਸੀ ਤੇ ਪੰਚਾਇਤ ਵੱਲੋਂ ਸਨਮਾਨ ਕੀਤਾ ਗਿਆ ਜੀ। ਅਸੀਂ ਬਹੁਤ ਮਾਣ ਮਹਿਸੂਸ ਕਰਿਆ ਜੀ ਤੇ ਚਾਹਾਂਗੇ ਜੀ ਕਿ ਅੱਗੇ ਨੂੰ ਵੀ ਬੇਟੀ ਮੈਡਲ ਲਿਆ ਕੇ ਜਿਹੜੀ ਲੜਕੀਆਂ ਹੈਗੀਆਂ ਉਹ ਮਤਲਬ ਆਪਣੇ ਆਪ ਨੂੰ ਮਹਿਸੂਸ ਕਰਨ ਕਿ ਜੀ ਅਸੀਂ ਵੀ ਲੜਕਿਆਂ ਤੋਂ ਘੱਟ ਨਹੀਂ, ਜਿਸ ਤਰ੍ਹਾਂ ਪੂਰਬੀ ਮੈਡਲ ਲਿਆ ਸਕਦੀ, ਅਸੀਂ ਵੀ ਆਪਣੇ ਮਾਪੇ ਦਾ ਨਾਮ ਰੋਸ਼ਨ ਕਰਨ ਜੀ।
ਤੇ ਤੁਹਾਡੇ ਨਾਲ ਬੇਟੀ ਪੂਰਵੀ ਵੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬੇਟੇ, ਸੋ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ, ਕੀ ਕਹਿਣਾ ਚਾਹੋਗੇ?
मेरे को बहुत अच्छा महसूस हो रहा है।
ਸੋ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਕੋਚ ਸਾਹਿਬ ਦਾ, ਤੁਹਾਡੇ ਜੋ ਇਹ ਸੰਚਾਲਕ ਨੇ ਅਖਾੜੇ ਦੇ, ਉਹਨਾਂ ਦਾ ਕਿਦਾਂ ਦਾ ਸਹਿਯੋਗ?
अच्छा रहा।
ਮੰਮੀ ਪਾਪਾ ਦਾ ਕਿਦਾਂ ਦਾ ਸਹਿਯੋਗ ਹੈ?
वो भी अच्छा।
ਵਧੀਆ ਰਿਹਾ ਉੱਥੇ ਤੁਹਾਡਾ ਜਿਹੜਾ ਕੰਪੀਟੀਸ਼ਨ ਸੀ, ਕਿਦਾਂ ਦਾ ਰਿਹਾ ਉਹ?
कंपटीशन मेरा बहुत अच्छा रहा।
ਹੁਣ ਫਿਊਚਰ ਪਲਾਨਸ ਕੀ ਨੇ ਤੁਹਾਡੇ ਬੇਟੇ?
कि मेरे को दो हज़ार अट्ठाईस में ओलंपिक में गोल्ड मेडल लेके आना है।
ਸਾਡੇ ਨਾਲ ਵੈਟਰਨ ਐਥਲੀਟ ਮੈਡਮ ਅ, ਸਤਵੰਤ ਕੌਰ ਜੋਹਲ ਜੀ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਡਮ, ਸੋ ਕਿੱਦਾਂ ਦਾ ਲੱਗ ਰਿਹਾ ਆਪਣੇ ਇਲਾਕੇ ਦੀ ਬੇਟੀ ਏਸ਼ੀਅਨ ਗੇਮਾਂ 'ਚ ਮੈਡਲ ਲੈ ਕੇ ਆਈ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਔਰ ਮੈਂ ਅੱਜ ਬਹੁਤ ਖੁਸ਼ ਹਾਂ ਕਿ ਜਿਹੜਾ ਇਹ ਖਾੜੇ ਦਾ ਬੱਚਾ, ਇਹਨੇ ਅੱਜ ਇੱਕ ਰੰਗ ਲਿਆਂਦਾ ਹੈ ਔਰ ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਪੰਜਾਬ ਦੇ ਵਾਸੀਆਂ ਨੂੰ ਮੈਂ ਵਧਾਈ ਦਿੰਦੀ ਹਾਂ ਔਰ ਖਾਸ ਕਰਕੇ ਇਹਦੇ ਮੰਮੀ ਪਾਪਾ ਨੂੰ, ਰਵੀ ਸ਼ਰਮਾ ਨੂੰ, ਜਿਨ੍ਹਾਂ ਨੇ ਇਹ ਖਾੜੇ 'ਚ ਇਸ ਬੱਚੀ ਨੂੰ ਹਮੇਸ਼ਾ ਪ੍ਰੈਕਟਿਸ ਕਰਾ ਕੇ ਔਰ ਅੱਜ ਜਿਹੜਾ ਪ੍ਰੈਕਟਿਸ ਕਰਦੀ ਸੀ ਉਹਨੂੰ ਬੂਰ ਪਿਆ। ਔਰ ਇਹਦੀ ਕਹਿੰਦੇ ਆ ਨਾ, ਪੁੱਤ ਜ਼ਮੀਨਾਂ ਬਣਾਉਂਦੇ ਆ ਤੇ ਧੀਆਂ ਮਾਨ ਵਧਾਉਂਦੀਆਂ। ਇਸ ਕੁੜੀ ਨੇ ਇਸ ਇਲਾਕੇ ਦਾ ਇੰਨਾ ਮਾਨ ਵਧਾਇਆ ਹੈ ਕਿ ਮੁੱਲਾਂਪੁਰ ਚ ਅੱਜ ਬਹਿ ਜਾ ਬਹਿ ਜਾ ਹੋ ਗਈ ਹੈ। ਬੱਚੇ ਹੋਰ ਵੀ ਆਂਦੇ ਨੇ, ਪਰ ਇਹਦੀ ਮਿਹਨਤ ਇਹਦੀ ਮਿਹਨਤ ਨੇ ਅੱਜ ਇਹਦੀ ਮਿਹਨਤ ਨੂੰ ਬੂਰ ਪਿਆ ਹੈ। ਔਰ ਮੈਂ ਖਾਸ ਕਰਕੇ ਇਹਦੀ ਮਦਰ, ਜਿਹੜੀ ਕਿ ਇਹਦੀ ਦੇਖ ਰੇਖ ਕਰਦੀ ਹੈ, ਇਹਨੂੰ ਖਾਣਾ ਔਰ ਅੱਛੀ ਡਾਈਟ ਦਿੰਦੀ ਹੈ, ਟਾਈਮ ਤੇ ਖਾੜੇ 'ਚ ਭੇਜਣਾ, ਸਕੂਲ ਵੀ ਜਾਂਦੀ ਹੈ ਬੱਚੀ ਔਰ ਛੇ ਘੰਟੇ ਖਾੜੇ 'ਚ ਪ੍ਰੈਕਟਿਸ ਕਰਨਾ, ਦੋ ਸਵੇਰੇ, ਡੇਢ ਦੁਪਹਿਰੇ, ਦੋ ਸ਼ਾਮ ਨੂੰ, ਇੱਕ ਬਹੁਤ ਵੱਡੀ ਮਿਹਨਤ ਹੈ। ਔਰ ਛੋਟੀ ਜਿਹੀ ਉਮਰ ਹੈ ਹਲੇ, ਇੰਨੀ ਵੱਡੀ ਉਮਰ ਵੀ ਨਹੀਂ ਕਿ ਇਸ ਉਮਰ ਦੇ ਵਿੱਚ ਇਹਨੇ ਬਹੁਤ ਵੱਡਾ ਨਾਮ ਨਾ ਖੱਟਿਆ। ਔਰ ਮੈਂ ਆਪਣੇ ਵੱਲੋਂ ਔਰ ਮੈਟਰਨ, ਮੈਂ ਤਾਂ ਕਹਿੰਦੀ ਆ ਕਿ ਇਹ ਜਿਹੀਆਂ ਬੱਚੀਆਂ ਜਿਹੜੀਆਂ ਸਾਡੀਆਂ ਸਦਰਾਂ ਨਹੀਂ ਪੂਰੀਆਂ ਕਰ ਸਕੀ, ਇਹ ਆਪਣੇ ਮਾਂ-ਬਾਪ ਦੀਆਂ, ਆਪਣੇ ਦਾਦਾ ਦਾਦੀ ਦੀਆਂ, ਕਿਉਂਕਿ ਇਹ ਭਲਵਾਨੀ, ਇਹਨਾਂ ਦਾ ਪਰਿਵਾਰ ਭਲਵਾਨੀ ਸੀ। ਇਹਦੇ ਪਾਪਾ ਵੀ, ਇਹਦੇ ਤਾਇਆ ਜੀ, ਇਹਦੇ ਦਾਦਾ ਜੀ ਵੀ ਭਲਵਾਨੀ ਕਰਦੇ ਸੀ, ਪਰ ਇਹ ਅੱਜ ਇੱਕ ਬੱਚੀ ਨਾਮ ਖੱਟ ਰਹੀ ਹੈ। ਮੈਂ ਸਾਰੇ ਪਰਿਵਾਰ ਨੂੰ ਔਰ ਪੂਰੇ ਮੁੱਲਾਂਪੁਰ ਵਾਸੀਆਂ ਨੂੰ, ਪੂਰੇ ਪੰਜਾਬ ਨੂੰ ਵਧਾਈ ਦਿੰਦੀ ਹਾਂ। ਐਵੇਂ ਹੀ ਬੇਟੀਆਂ ਨੂੰ ਵੀ, ਬੇਟੀਆਂ ਕਿਸੇ ਤੋਂ ਘੱਟ ਨਹੀਂ। ਅੱਜ ਇਹਨੇ ਇੰਨਾ ਵੱਡਾ ਨਾਮ ਕੀਤਾ ਔਰ ਸਾਰਿਆਂ ਨੂੰ ਆਪਣੀਆਂ ਬੱਚੀਆਂ ਨੂੰ ਜਿਹੜੇ ਵੀ ਚੀਜ਼ 'ਚ ਉਹ ਖੇਡਦੀਆਂ, ਖੇਡਾਂ 'ਚ ਜ਼ਰੂਰ ਲਿਆਉਣਾ ਚਾਹੀਦਾ ਹੈ। ਪੜ੍ਹਾਈ ਵੀ ਜ਼ਰੂਰੀ ਹੈ, ਪਰ ਖੇਡਾਂ ਵੀ ਬਹੁਤ ਜ਼ਰੂਰੀ। ਧੰਨਵਾਦ ਦਿਸ਼ਾ ਜੀ।
ਸੋ ਇਸੇ ਸਾਡੇ ਨਾਲ ਵੈਟਰਨ ਐਥਲੀਟ ਮੈਡਮ ਸਤਵੰਤ ਕੌਰ ਜੋਹਲ ਤੇ ਬੇਟੀ ਪੂਰਵੀ, ਜਿਹੜੀ ਏਸ਼ੀਅਨ ਗੇਮਾਂ 'ਚ ਮੈਡਲ ਲੈ ਕੇ ਆਈ ਹੈ। ਸੋ ਉਹਨੇ ਪਿੰਡ ਮੁੱਲਾਂਪੁਰ ਗਰੀਬਦਾਸ ਦਾ ਪੂਰੇ ਅ, ਦੇਸ਼ ਵਿਦੇਸ਼ 'ਚ ਨਾਂ ਉੱਚਾ ਕੀਤਾ। ਸੋ ਤੁਹਾਡੀ ਪ੍ਰਮਾਤਮਾ ਅੱਗੇ ਦੁਆ ਹੈ, ਸੋ ਅੱਗੇ ਵਾਸਤੇ ਇਦਾਂ ਹੀ ਮੈਡਲ ਤੇ ਮੈਡਲ ਲੈ ਕੇ ਆਉਂਦੇ ਰਹੇ। ਸੋ ਇੱਦਾਂ ਸੋ ਬਣੇ ਰਹੋ ਸਾਡੇ ਨਾਲ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mullanpur Garibdas.